ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਅਮਰ ਸੰਧੂ। ਇਹ ਕਹਾਣੀ ਇੱਕ ਚੁਸਤ ਚਲਾਕ ਇਨਸਾਨ ਦੀ ਹੈ, ਜਿਸ ਨੂੰ ਜੰਗਲ ਵਿੱਚ ਗਵਾਚ ਜਾਣ ਤੋਂ ਬਾਅਦ ਇੱਕ ਫਰਿਸ਼ਤਾ ਬਚਾਉਂਦਾ। ਕਹਾਣੀ ਸ਼ੁਰੂ ਹੁੰਦੀ ਹੈ। ਜੰਗਲ ਵਿੱਚ ਪਹੁੰਚ ਕੇ ਕੁਦਰਤ ਦੀ ਸੁੰਦਰਤਾ ਦੇਖ ਕੇ ਕਰਨ ਬਹੁਤ ਹੀ ਖੁਸ਼ ਹੋਇਆ। ਉਹ ਉੱਚੇ ਉੱਚੇ ਦਰੱਖਤ, ਰੰਗ ਬਰੰਗੇ ਫੁੱਲਾਂ ਅਤੇ ਪੰਛੀਆਂ ਦੀ ਮਿੱਠੀ ਆਵਾਜ਼ ਵਿੱਚ ਇੰਨਾ ਖੋ ਗਿਆ ਕਿ ਆਪਣੇ ਦੋਸਤਾਂ ਤੋਂ ਵੱਖ ਹੋ ਕੇ ਅਣਜਾਣ ਰਸਤੇ 'ਤੇ ਤੁਰ ਪਿਆ। ਉਸਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਮੁੱਖ ਰਸਤੇ ਤੋਂ ਕਿੰਨਾ ਦੂਰ ਹੋ ਗਿਆ। ਜਦੋਂ ਸ਼ਾਮ ਹੋਣ ਲੱਗੀ ਤਾਂ ਸੂਰਜ ਢਲਣਾ ਸ਼ੁਰੂ ਹੋਇਆ ਤੇ ਕਰਨ ਨੂੰ ਅਹਿਸਾਸ ਹੋਇਆ ਅਤੇ ਉਹ ਗੁਆਚ ਗਿਆ ਹੈ। ਉਹਦਾ ਮੋਬਾਈਲ ਫੋਨ ਵੀ ਕੰਮ ਨਹੀਂ ਕਰ ਰਿਹਾ ਸੀ, ਕਿਉਂਕਿ ਜੰਗਲ ਵਿੱਚ ਨੈੱਟਵਰਕ ਨਹੀਂ ਸੀ। ਹੁਣ ਉਸਨੂੰ ਡਰ ਲੱਗਣ ਲੱਗ ਪਿਆ। ਜੰਗਲ ਦੀ ਖਾਮੋਸ਼ੀ ਹੁਣ ਉਸਨੂੰ ਡਰਾਉਣੀ ਲੱਗ ਰਹੀ ਸੀ ਤੇ ਜਾਨਵਰਾਂ ਦੀ ਆਵਾਜ਼ ਉਸਦੇ ਦਿਲ ਵਿੱਚ ਖੌਫ਼ ਪੈਦਾ ਕਰ ਰਹੀ ਸੀ। ਭੁੱਖੇ ਪਿਆਸੇ, ਥਕਾਵਟ ਨਾਲ ਉਦਾਸ ਬੁਰਾ ਹਾਲ ਹੋ ਗਿਆ। ਉਸਦਾ ਸਾਰਾ ਹੰਕਾਰ ਟੁੱਟ ਚੁੱਕਾ ਸੀ। ਉਸਨੇ ਅੱਖਾਂ ਬੰਦ ਕੀਤੀਆਂ ਤੇ ਪਹਿਲੀ ਵਾਰ ਦਿਲੋਂ ਰੱਬ ਨੂੰ ਯਾਦ ਕੀਤਾ, "ਹੇ ਰੱਬਾ, ਮੈਨੂੰ ਮਾਫ਼ ਕਰੀਂ, ਮੈਂ ਬਹੁਤ ਹੰਕਾਰੀ ਸੀ। ਕਿਰਪਾ ਕਰਕੇ ਮੇਰੀ ਮਦਦ ਕਰੋ, ਮੈਨੂੰ ਕੋਈ ਰਸਤਾ ਦਿਖਾਓ।" ਜਿਵੇਂ ਹੀ ਉਸਨੇ ਅੱਖਾਂ ਖੋਲ੍ਹੀਆਂ, ਉਸਨੂੰ ਦੂਰ ਇੱਕ ਮੱਧਮ ਜਿਹੀ ਰੋਸ਼ਨੀ ਦਿਖਾਈ ਦਿੰਦੀ ਦਿੱਤੀ। ਮੱਧਮ ਜਿਹੀ ਰੋਸ਼ਨੀ ਦਿਖਾਈ ਦਿੱਤੀ। ਇੱਕ ਨਵੀਂ ਉਮੀਦ ਨਾਲ ਉਹ ਆਪਣੀ ਸਾਰੀ ਤਾਕਤ ਇਕੱਠੀ ਕਰਕੇ ਉਸ ਰੋਸ਼ਨੀ ਵੱਲ ਤੁਰ ਪਿਆ। ਥੋੜ੍ਹੀ ਦੂਰ ਜਾ ਕੇ ਉਸਨੇ ਦੇਖਿਆ ਕਿ ਇੱਕ ਛੋਟੀ ਜਿਹੀ ਕੁਟੀਆ ਬਣੀ ਹੋਈ ਸੀ, ਜਿਸਦੇ ਅੰਦਰ ਇੱਕ ਦੀਵਾ ਜਗ ਰਿਹਾ ਸੀ।
ਇੱਕ ਬਜ਼ੁਰਗ ਬਾਹਰ ਆਇਆ, ਜਿਨ੍ਹਾਂ ਦੀ ਲੰਬੀ ਚਿੱਟੀ ਦਾੜ੍ਹੀ ਸੀ ਜਿਨ੍ਹਾਂ ਦੀ ਲੰਬੀ ਚਿੱਟੀ ਦਾੜ੍ਹੀ ਸੀ ਅਤੇ ਚਿਹਰੇ 'ਤੇ ਇੱਕ ਅਜੀਬ ਜਿਹਾ ਨੂਰ ਸੀ। ਉਹਨਾਂ ਦੇ ਸਾਦੇ ਕੱਪੜੇ ਸਨ ਤੇ ਅੱਖਾਂ ਵਿੱਚ ਸ਼ਾਂਤੀ ਅਤੇ ਦਇਆ ਸੀ। ਉਹ ਸੱਚੀਂ ਰੱਬ ਦਾ ਬੰਦਾ ਲੱਗ ਰਿਹਾ ਸੀ। ਕਰਨ ਨੇ ਉਹਨਾਂ ਨੂੰ ਆਪਣੀ ਸਾਰੀ ਕਹਾਣੀ ਸੁਣਾਈ। ਬਜ਼ੁਰਗ ਨੇ ਮੁਸਕਰਾਉਂਦਿਆਂ ਕਿਹਾ, "ਪੁੱਤਰ, ਘਬਰਾ ਨਾ, ਤੂੰ ਰੱਬ ਦੇ ਘਰ ਵਿੱਚ ਸੁਰੱਖਿਅਤ ਹੈਂ।" ਉਸ ਰੱਬ ਦੇ ਬੰਦੇ ਨੇ ਕਰਨ ਨੂੰ ਪਾਣੀ ਲਈ ਠੰਡਾ ਪਾਣੀ ਤੇ ਖਾਣ ਲਈ ਭੋਜਨ, ਰੋਟੀ ਅਤੇ ਸਬਜ਼ੀ ਦਿੱਤੀ। ਕਰਨ ਲਈ ਉਹ ਭੋਜਨ ਦੁਨੀਆ ਦੀ ਕਿਸੇ ਵੀ ਮਹਿੰਗੀ ਚੀਜ਼ ਤੋਂ ਵੱਧ ਸੁਆਦ ਸੀ। ਰਾਤ ਨੂੰ ਉਸ ਬਜ਼ੁਰਗ ਨੇ ਕਰਨ ਨੂੰ ਆਪਣੀ ਕੁਟੀਆ ਵਿੱਚ ਸੌਣ ਲਈ ਜਗ੍ਹਾ ਦਿੱਤੀ। ਅਗਲੀ ਸਵੇਰ ਜਦੋਂ ਕਰਨ ਉੱਠਿਆ ਤਾਂ ਬਜ਼ੁਰਗ ਨੇ ਉਸਨੂੰ ਕਿਹਾ, "ਚੱਲ ਪੁੱਤਰ, ਮੈਂ ਤੈਨੂੰ ਬਾਹਰ ਜਾਣ ਦਾ ਰਸਤਾ ਵਿਖਾਵਾਂ।" ਉਹ ਕਰਨ ਨੂੰ ਨਾਲ ਲੈ ਕੇ ਜੰਗਲ ਦੇ ਇੱਕ ਅਜਿਹੇ ਰਸਤੇ 'ਤੇ ਲੈ ਗਿਆ ਜੋ ਸਿੱਧਾ ਮੁੱਖ ਸੜਕ 'ਤੇ ਨਿਕਲਦਾ ਸੀ। ਜਾਣ ਤੋਂ ਪਹਿਲਾਂ ਕਰਨ ਨੇ ਹੱਥ ਜੋੜ ਕੇ ਉਸ ਬਜ਼ੁਰਗ ਦਾ ਧੰਨਵਾਦ ਕੀਤਾ ਤੇ ਕਿਹਾ, "ਬਾਬਾ ਜੀ, ਤੁਸੀਂ ਮੇਰੇ ਲਈ ਰੱਬ ਬਣ ਕੇ ਆਏ ਹੋ। ਮੈਂ ਤੁਹਾਡਾ ਇਹ ਅਹਿਸਾਨ ਕਦੇ ਨਹੀਂ ਭੁੱਲਾਂਗਾ।" ਬਜ਼ੁਰਗ ਨੇ ਮੁਸਕਰਾ ਕੇ ਕਿਹਾ, "ਪੁੱਤਰ, ਮੈਂ ਤਾਂ ਸਿਰਫ਼ ਇੱਕ ਜ਼ਰੀਆ ਹਾਂ ਮਦਦ ਦਾ। ਉਸ ਉੱਪਰ ਵਾਲੇ ਨੇ ਹੀ ਕੀਤਾ ਹੈ। ਯਾਦ ਰੱਖੀਂ, ਜਦ ਇਨਸਾਨ ਦਾ ਹੰਕਾਰ ਟੁੱਟਦਾ ਹੈ ਤਾਂ ਰੱਬ ਦਾ ਰਸਤਾ ਦਿਸਦਾ ਹੈ। ਹੁਣ ਜਾ ਤੇ ਇੱਕ ਚੰਗਾ ਇਨਸਾਨ ਬਣ ਕੇ ਜ਼ਿੰਦਗੀ ਜੀਵੀਂ।" ਇਹ ਕਹਿ ਕੇ ਬਜ਼ੁਰਗ ਵਾਪਸ ਜੰਗਲ ਵਿੱਚ ਚਲੇ ਗਏ। ਕਰਨ ਇੱਕ ਨਵਾਂ ਸਬਕ ਸਿੱਖ ਕੇ ਘਰ ਪਰਤਿਆ। ਉਹ ਸਿਰਫ਼ ਜੰਗਲ ਤੋਂ ਬਾਹਰ ਨਹੀਂ ਆਇਆ ਸੀ, ਬਲਕਿ ਆਪਣੇ ਹੰਕਾਰ ਦਾ ਜੰਗਲ ਤੋਂ ਬਾਹਰ ਆ ਗਿਆ। ਆਪਣੇ ਹੰਕਾਰ ਦੇ ਜੰਗਲ ਤੋਂ ਬਾਹਰ ਆ ਗਿਆ ਸੀ। ਉਸ ਦਿਨ ਤੋਂ ਬਾਅਦ ਉਹ ਇੱਕ ਨਿਮਰਤਾ ਅਤੇ ਸ਼ੁਕਰਗੁਜ਼ਾਰ ਇਨਸਾਨ ਬਣ ਗਿਆ। ਜੇ ਕਹਾਣੀ ਵਧੀਆ ਲੱਗੀ ਤਾਂ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਅੱਗੇ ਤੋਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਆਪਣਾ ਅਮਰ ਸੰਧੂ, ਧੰਨਵਾਦ।